सिख सिकलीगर सेल की जितनी भी टीम है भाई, जितने मेंबर आ रहे हैं, एक साइड में इकट्ठे हो जाओ सारे। ਆਪਾਂ भी, हाँ, एक साइड में सारे इकट्ठे हो जाओ जितने भी हैं। ਅਮਰੀਕ ਸਿੰਘ ਪ੍ਰਧਾਨ, ਬੱਲੀ ਸਿੰਘ। ਦੋ ਸੌ ਸੱਤ ਨੰਬਰ ਟੀਮ ਆ ਜੀ, ਸੰਤ ਬਾਬਾ ਦਾਤਾ ਦੇਸੂ ਸਿੰਘ ਦੀ ਟੀਮ ਆ ਤੇ ਦੋ ਸੌ ਸੱਤ ਨੰਬਰ ਰਜਿਸਟਰ ਨੰਬਰ ਤੇ ਆਵੋ ਸਨਮਾਨਿਤ ਕਰ ਰਹੇ ਆ। ਪ੍ਰਧਾਨ ਲਾਭ ਸਿੰਘ ਨੂੰ ਤੇ ਮੈਂ ਪਹੁੰਚਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੇਸੂ ਸਿੰਘ welfare society Punjab, register number ਦੋ ਸੌ ਸੱਤ, ਮੁੱਖ ਸੇਵਾਦਾਰ ਪੰਜਾਬ ਸਿੰਘ ਸਾਹਨੇਵਾਲ ਤੋਂ ਜੀ। ਤੇ ਬਾਬਾ ਲਾਭ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ, ਜੋ ਕਿ ਆਲ ਇੰਡੀਆ ਪ੍ਰਧਾਨ ਬਣੇ ਨੇ ਬਾਬਾ ਲਾਭ ਸਿੰਘ ਜੀ। ਅਤੇ ਆਪਣੇ ਪੰਜਾਬ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਪੰਜਾਬ ਦਾ ਆਪਣਾ ਪ੍ਰਧਾਨ ਬਾਬਾ ਲਾਭ ਸਿੰਘ ਜੀ ਨੇ। ਬਹੁਤ ਹੀ ਇਮਾਨਦਾਰ ਔਰ ਬਹੁਤ ਹੀ ਸੁੱਚੇ ਅਤੇ ਪੱਕੇ ਬਹੁਤ ਸੇਵਾਦਾਰ ਨੇ। ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ ਸੇਵਾ ਕਰ ਰਹੇ ਨੇ। ਹੁਣ ਪੂਰੇ ਆਲ ਇੰਡੀਆ ਦੀ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਮਿਲਿਆ ਤੇ ਇਹਨਾਂ ਦੇ ਨਾਲ ਅਸੀਂ ਚਾਰ ਪੰਜ ਸਾਲ ਤੋਂ ਜੁੜੇ ਹੋਏ ਹਾਂ ਜੀ ਔਰ ਬਿਲਕੁਲ ਹੀ ਇਹਨਾਂ ਦੀ ਟੀਮ ਦੇ ਵਿੱਚ ਹੀ ਰਹਿ ਕੇ ਕੰਮ ਕੀਤਾ ਜੀ। ਮੈਂ ਵੀ ਇਹਨਾਂ ਕੋਲ ਬਹੁਤ ਕੁਝ ਸਿੱਖਿਆ ਔਰ ਅੱਗੇ ਤੋਂ ਵੀ ਇਹਨਾਂ ਨਾਲ ਹੀ ਹਾਂ ਜੀ ਅਸੀਂ। ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਇਦਾਂ ਹੀ ਸੇਵਾ ਤੇ ਸਿਮਰਨ ਨਾਲ ਆਪਾਂ ਨੂੰ ਸਾਰਿਆਂ ਨੂੰ ਹੀ ਜੋੜੇ ਰੱਖੇ ਤੇ ਵਾਹਿਗੁਰੂ ਇਦਾਂ ਹੀ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਤੇ ਇੰਨੀਆਂ ਕੁ ਬੇਨਤੀਆਂ ਨੇ ਜੀ, ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।